ਤੁਸੀਂ ਕਿਤੇ ਤੇ ਕਰੂ ਮਹਾਰਾਜ ਕਿਰਪਾ, ਤੇ ਤੁਹਾਡੇ ਸਾਰਿਆਂ ਭੈਣ ਭਰਾਵਾਂ ਦੇ ਸਪੋਰਟ ਨਾਲ ਹੀ ਅਸੀਂ। ਦਵਾਈ ਲੱਗੇ ਨਾ ਖਾਣ, ਤੇ ਤਾਂ ਕਰਕੇ ਪਾਣੀ ਪਾਉਣ ਲੱਗੇ ਵਿੱਚ। Hello guys, welcome to my new vlog. ਸਵਾਗਤ ਕਰਦਾ ਆਪਣਾ ਨਵੇਂ ਵਲੌਗ ਦੇ ਵਿੱਚ। ਤੇ ਚੈੱਕ ਕਰੋ, ਇੱਧਰ ਵੀ ਪਾਤੀ ਮਿੱਟੀ ਸਾਰੇ। ਆ ਉਦੋਂ ਡਿਆ ਸੀ ਪੈਪ ਲਾਉਣ, ਇੰਦਰ ਡਿਆ ਨਹੀਂ ਲਾਉਣ, ਫਿਟਿੰਗ ਕਰਨ ਡਿਆ ਸਾਈਡ ਤੇ। ਆਹ ਜਿਹੜੇ ਪੂਰੇ ਇਹ ਕਰਤੇ ਆ ਤੇ ਪਾਤੇ ਇੱਧਰ ਮਿੱਟੀ। ਤੇ ਕੱਲ੍ਹ ਇੱਧਰ ਤੇ ਵੈਸੇ ਕੱਲ੍ਹ ਹੀ ਪਾਤੀ ਮਿੱਟੀ, ਤੇ ਉਹ ਇੱਕ ਨੁੱਕਰ ਰਹਿ ਗਈ ਸੀ ਪਾਉਣ ਵਾਲੀ। ਤੇ ਇੱਕ ਆਹ ਅੱਜ ਦੂਜਾ ਆਹ ਇੱਟਾਂ ਜਿਹੜੀਆਂ ਇਹ ਪੌੜੀਆਂ ਬਣੀਆਂ ਪੁੱਟ ਕੇ ਉਹ ਸੁੱਟਤੀਆਂ ਡੈਡੀ ਨੇ, ਪੁੱਟੀਆਂ ਡੈਡੀ ਨੇ ਸੁੱਟੀਆਂ ਹੋਈਆਂ ਤੇ ਇਹ ਸੁੱਟਤੀਆਂ ਤੇ ਇੱਧਰੋਂ ਪੂਰਾ ਕਰਤਾ ਵਾ। ਤੇ ਇੱਕ ਟਰਾਲੀ ਮਿੱਟੀ ਦੀ ਹੋਰ ਹੁਣ ਸਵੇਰੇ ਆਈ ਸੀ ਤੇ ਉਹ ਹੁਣ ਸੁੱਟਦੇ ਆ ਤੇ ਕਰਦੇ ਕੰਟੀਨਿਊ ਕੰਮ ਫੇਰ। ਅੱਜ ਤੀਜਾ ਚੌਥਾ ਦਿਨ ਹੋ ਗਿਆ ਉਹਨੂੰ ਮਿੱਟੀ ਪਾਉਂਦੇ। ਸਾਡੀ ਇਹ ਮਿੱਟੀ ਨਹੀਂ ਪੈਣ ਡਈ, ਅੱਜ ਹੋ ਜਾਣਾ ਕੰਪਲੀਟ, ਬਾਅਦ ਪੱਧਰੀ ਪੁੱਧਰੀ ਕਰਾਂਗੇ ਵੇ। ਬਸ ਇਹੋ ਟਰਾਲੀ ਆਉਣੀ ਸੀ, ਇੱਕ ਇਹ ਟਰਾਲੀ ਪੈ ਚੱਲੀ ਆ, ਅੱਜ ਪਾ ਦੇਣੀ ਹੁਣ ਅਸੀਂ ਉੱਠ ਪਏ ਆ। ਇਹ ਆਈ ਅੱਜ ਲੇਟ, 12:30 ਵਜੇ ਆਈ ਤੇ ਇਹਦਾ ਕਰਕੇ ਫਿਰ ਮਿੱਟੀ ਪਾਈ ਨਹੀਂ ਸਵੇਰ ਦੀ ਅਸੀਂ ਤੇ ਸੁੱਤੇ ਹਾਂ, ਹੁਣ ਉੱਠੇ ਆ। ਤੇ ਡੈਡੀ ਆਖਣ ਡਿਆ ਸੀ, ਡੈਡੀ ਸਵੇਰ ਦਾ ਗਿਆ ਸੀ ਬਾਬਾ ਜੀ ਨਾਲ ਕਿਤੇ ਕੰਮ। ਤੇ ਕੋਈ ਨਹੀਂ, ਹੁਣ ਪਾਉਂਦੇ ਮਿੱਟੀ ਤੇ ਬਾਕੀ ਦਾ ਵਲੌਗ ਬਾਅਦ ਚ ਕਮਾਉਂਦੇ ਆ, ਕੀ ਕਰਦੇ ਕੀ ਨਹੀਂ, ਹਨਾ। ਤੇ ਹੁਣ ਇਹ ਮਿੱਟੀ ਪਾ ਕੇ ਤੇ ਟੋਏ ਪੂਰੀਏ ਕਰਾਂ ਆਹ ਜਿਹੜੇ, ਇਹਨੂੰ ਪੱਧਰਾ ਕਰਨਾ ਪੈਣਾ ਟੋਏ ਪੂਰ ਕੇ, ਕਿਉਂਕਿ ਸਵੇਰ ਦੇ ਇਹਦੇ ਮੋਟਰਸਾਈਕਲ ਵੀ ਨਹੀਂ ਕੱਢੇ ਬਾਹਰੇ, ਕੰਮ ਜਾਣਾ ਸੀ ਕਿਤੇ ਤੇ ਮੋਟਰਸਾਈਕਲ ਵੀ ਅੰਦਰ ਹੀ ਤੇ ਆ ਮਿੱਟੀ ਦਾ ਕਰਕੇ ਨਹੀਂ ਨਿਕਲਣ ਡਿਆ ਗਾੜੀ ਆ, ਪੁੱਟ ਬੈਠੇ ਅਸੀਂ ਸਾਰਾ। ਤੇ ਮਿਲਦੇ ਤੁਹਾਨੂੰ ਬਾਅਦ ਚ, ਠਾਵਾਂ ਮਹਿੰਦਰ ਨੂੰ ਤੇ ਕਰੀਏ ਕਰਾਂ ਫਿਰ ਤਿਆਰੀ ਫਿਰ ਮਿੱਟੀ ਦੀ। ਦੇਖੋ, ਪਾ ਕੇ ਮਿੱਟੀ ਕਰਤਾ ਬਰਾਬਰ, ਪੱਧਰਾ ਵੀ ਕਰਤਾ। ਤੇ ਬਾਕੀ ਜਿਹੜੀ ਮਿੱਟੀ ਬਚੀ ਸੀ ਉਹ ਆਹ ਢੇਰ ਲਾਤਾ ਇੱਥੇ। ਹੁਣ ਸਵੇਰੇ ਇਦਾਂ ਕਰਾਂਗੇ ਨਾ, ਉੱਧਰੋਂ ਆਹ ਸਾਰੀਆਂ ਇੱਟਾਂ ਚੁੱਕ ਚੁੱਕ ਕੇ ਪਰੇ ਕਰਕੇ ਇੱਥੇ ਮਿੱਟੀ ਪੱਧਰੀ ਕਰਕੇ ਤੇ ਉਹ ਜਿੰਨੀ ਮਿੱਟੀ ਇੱਧਰ ਵਾਲੀ ਸਾਰੀ ਉੱਧਰ ਪਾਉਣੀ ਆ, ਉੱਥੇ ਪੱਧਰੀ ਪੱਧਰੀ ਕਰਾਂਗੇ ਸਵੇਰੇ। ਤੇ ਉੱਥੇ ਰੈਂਪ ਜਿਹਾ ਬਣਾਉਣਾ ਗਾੜੀ ਦਰਵਾਜ਼ੇ ਦੇ, ਉਹ ਉੱਥੇ ਰੈਂਪ ਜਿਹਾ ਬਣਾ ਕੇ ਤੇ ਬਾਕੀ ਦਾ ਕੰਮ ਬਾਅਦ ਚ ਵੇਖਾਂਗੇ, ਕਿਉਂਕਿ ਅੰਦਰ ਲੰਘਣ ਨੂੰ ਮੋਟਰਸਾਈਕਲ ਲੰਘਣ ਨੂੰ ਰੈਂਪ ਬਣਾਉਣਾ ਪੈਣਾ ਵਾ ਸਾਰਾ, ਫੇਰ ਹੀ ਇਹ ਲੰਘਣਗੇ। ਤੇ ਮਿਲਦੇ ਤੁਹਾਨੂੰ ਹੁਣ ਨਹਾ ਕੇ, ਕਿਉਂਕਿ ਅੱਜ ਵਲੌਗ ਇੰਨਾ ਨਹੀਂ, ਫੇਰ ਰੋਜ਼ 5-6 ਦਿਨ ਹੀ ਹੋ ਗਏ ਨਹੀਂ ਬਣ ਡਿਆ ਵਲੌਗ ਚੰਗੀ ਤਰ੍ਹਾਂ। ਤੇ ਕੋਈ ਗੱਲ ਨਹੀਂ, ਦੇਖਦੇ ਆ ਕੀ ਬਣਦਾ। ਤੇ ਬਾਕੀ ਹੁਣ ਨਹਾਉਂਦੇ ਨਹਾਉਂਦੇ ਆ ਕਰਾਂ, ਕੱਪੜੇ ਕੁਪੜੇ ਚੇਂਜ ਕਰਦੇ ਆ, ਫਰੈਸ਼ ਹੁੰਦੇ ਆ। ਤੇ ਡੈਡੀ ਦੇ ਕੱਪੜੇ ਲਾ ਕੇ ਖਲੋਤਾ, ਕਮੀਜ਼ ਲਾ ਕੇ, ਚੱਲ ਕੋਈ ਨਹੀਂ। ਤੇ ਗੱਟੂ ਆ, ਗੱਟੂ ਚੜ੍ਹਦਾ ਜਾਂਦਾ ਮਿੱਟੀ ਤੇ ਤਾਂ। ਇਹ ਕਿੱਧਰ ਚੱਲਿਆ ਉਹ ਗੱਟੂ ਉਧਰ ਆਇਆ ਤੇ ਇੱਥੇ ਡਗੇਸ਼ ਥੱਲੇ ਬੈਠਾ ਤੇ ਬਲੂੰਗਾ ਉਹ ਅੰਦਰ ਤੁਰਿਆ ਫਿਰਦਾ। ਇਹ ਸਾਰੀਆਂ ਵੈਰਾਈਟੀਆਂ ਰੱਖੀਆਂ ਇਹ ਸਾਡੇ ਘਰ, ਸਾਰੀਆਂ ਵੈਰਾਈਟੀਆਂ ਰਹਿੰਦੀਆਂ ਇਹ। ਚਲੋ ਮਿਲਦਾ ਤੁਹਾਨੂੰ ਬਾਅਦ ਚ ਨਹਾ ਨੂਹ ਕੇ।
ਸੋ ਹੈ ਗਾਇਸ, ਨਹਾ ਨੂੰ ਕੇ ਫਰੈਸ਼ ਹੋ ਗਏ ਆ ਤੇ ਜਿਵੇਂ ਤੁਸੀਂ ਵੇਖਿਆ ਮਿੱਟੀ ਮੁੱਟੀ ਪਾਈ ਆ ਇੰਦਰ ਵੀ ਨਾ।
ਅੱਜ ਫਿਰ ਬਹੁਤ ਜ਼ੋਰ ਲੱਗੇ ਗਾਇਸ, ਲੱਕ ਪੀੜ ਕਰਨ ਲੱਗਾ ਥੋੜਾ ਥੋੜਾ ਗਾਇਸ, ਪਰ ਉਹਦੇ ਨਾਲੋਂ ਘੱਟ।
ਕੱਲ ਮੇਰਾ ਜ਼ਿਆਦਾ ਹੋਣ ਡਿਆ ਸੀ, ਮਤਲਬ ਵੀ ਕੱਲ ਜ਼ਿਆਦਾ ਹੋਣ ਡਿਆ, ਅੱਜ ਪੈ ਗਿਆ ਫਰਕ।
ਅੱਜ ਨਹੀਂ ਇੰਨਾ ਫਰਕ ਪਿਆ, ਪਹਿਲੇ ਦਿਨ ਜ਼ਿਆਦਾ ਸੀ।
ਹਾਂ, ਅੱਜ ਮੇਰੇ ਨੋਰਮਲ, ਅੱਜ ਨਹੀਂ ਮੇਰੇ ਪੀੜ ਹੋਣ ਡਈ, ਕੱਲ ਬੜੀ ਹੋਈ ਦਰਦ ਮੇਰੇ ਲੱਕ 'ਚ। ਤੇ ਹੁਣ ਮਿੱਟੀ ਮੁੱਟੀ ਪਾ ਕੇ ਹੋਏ ਫ੍ਰੀ, ਨਹਾ ਨੂੰ ਕੇ ਐ ਫਰੈਸ਼ ਹੋ ਗਏ ਆ। ਹੁਣ ਕਰਦੇ ਆ ਵਲੌਗ ਨੂੰ ਕੰਟੀਨਿਊ ਇਦਾਂ ਹੀ ਥੋੜਾ ਬਹੁਤ ਵੀ ਜਿੰਨਾ ਜਿੰਨਾ ਬਣਦਾ ਜਾਊ ਬਣਾਈ ਜਾਂਦੇ ਆ। ਤੇ ਜਿੰਨਾ ਕੁ ਪਊਗਾ, ਮੰਨ ਲਓ ਵੀ 3-4 ਮਿੰਟ, 5 ਦਾ ਜਿੰਨੇ ਮਿੰਟ ਦਾ ਪਊਗਾ ਤੇ ਬਣਾ ਕੇ ਪਾ ਦਿੰਨੇ ਆ। ਤੇ ਮਿਲਦੇ ਤੁਹਾਨੂੰ ਬਾਅਦ ਚ ਵਲੌਗ ਦੇ ਵਿੱਚ, ਫੇਰ ਕੰਟੀਨਿਊ ਇਦਾਂ ਹੀ ਚੱਲੂ ਕੰਮ। ਤੇ ਬਾਕੀ ਐਂਡ ਤੇ ਰਾਤ ਨੂੰ ਕਰਨਾ ਹੁੰਦਾ।
ਇੱਧਰ ਆਪਾਂ ਕਰਨਾ
ਸਟ੍ਰੀਕ ਨਹੀਂ ਤੋੜਨੀ, ਕਹਿਣ ਦਾ ਮਤਲਬ ਸਟ੍ਰੀਕ ਨਹੀਂ ਤੋੜਨੀ, ਭਾਵੇਂ 3 ਮਿੰਟ ਦਾ ਪਵੇ, ਭਾਵੇਂ 4 ਮਿੰਟ ਦਾ, ਭਾਵੇਂ 2 ਮਿੰਟ ਦਾ, ਸਟ੍ਰੀਕ ਨਹੀਂ ਤੋੜਨੀ। ਤੇ ਇਦਾਂ ਵਲੌਗ ਪਾਉਣਾ ਪਾਉਣਾ ਵਾ ਲਗਾਤਾਰ। 90 ਦਿਨ ਦਾ ਚੈਲੰਜ ਹੈ, 90 ਦਿਨ ਪੂਰੇ ਕਰਨੇ ਹੁਣ ਮੈਂ।
ਇੱਧਰ 120 ਤੋਂ ਟੱਪ ਗਿਆ ਕੰਮ।
ਤੇ ਇਹਨੇ 120 ਵੀਡੀਓ ਪਾਤੀਆਂ ਵਾ। ਇਹਨੇ 90 ਦਿਨ ਦਾ ਲਿਆ ਸੀ ਤੇ ਸਗੋਂ ਤੇ ਕਿੰਨੇ ਹੋ ਗਿਆ, ਇੱਕ ਮਹੀਨਾ ਉੱਪਰ ਹੋ ਗਿਆ, ਫਿਰ 3 ਮਹੀਨੇ 4 ਮਹੀਨੇ ਹੋ ਗਏ ਆ।
ਹੋਈ ਆਂਡਾ ਹੁਣ ਬਥੇਰੇ ਵਲੌਗ ਬਣ ਡਏ, ਡੇਲੀ ਡੇਲੀ ਵਲੌਗ ਬਣਾਈ ਆਂਡੇ ਆ, ਪਾਈ ਜਾਂਦੇ।
ਹਾਂ, ਬਾਕੀ ਇਹ ਨਹੀਂ ਆ ਵਿਊ ਨਹੀਂ ਆਉਣ ਜਾਂ ਕਿੱਦਾਂ ਵਾ, ਬਾਕੀ ਐਕਸਪੀਰੀਅੰਸ ਤੇ ਵਧਣ ਹੀ ਡਿਆ ਵਲੌਗ ਬਣਾਉਣ ਦਾ ਐਕਸਪੀਰੀਅੰਸ ਤੇ ਹੀ ਲੈਣ ਇਕੱਠਾ ਕਰਨੇ ਆ ਆਪਦਾ। ਚਲੋ ਕੋਈ ਨਹੀਂ, ਵਧੀਆ ਗੱਲ ਆ, ਕਿਤੇ ਨਾ ਕਿਤੇ ਚੱਲਣਗੇ, ਅੱਜ ਨਹੀਂ ਤੇ ਕੱਲ ਸਹੀ, ਕੱਲ ਨਹੀਂ ਤੇ ਪਰਸੋਂ ਸਹੀ, ਕਿਤੇ ਤੇ ਕਰੂ ਮਹਾਰਾਜ ਕਿਰਪਾ। ਤੇ ਤੁਹਾਡੇ ਸਾਰਿਆਂ ਭੈਣ ਭਰਾਵਾਂ ਦੇ ਸਪੋਰਟ ਨਾਲ ਹੀ ਅਸੀਂ। ਤੇ ਮਿਲਦੇ ਤੁਹਾਨੂੰ ਬਾਅਦ ਚ, ਬਾਏ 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 ਬਾਏ। ਹੁਣ ਨਹੀਂ ਹੋਣ ਵਾਲੀ ਬਾਏ ਬਾਏ, ਐਂਡ ਤੇ ਬਾਏ ਕਰਨਾ। ਸੋ ਗਾਇਸ, ਹੁਣ ਬੈਠੇ ਆ ਅੰਕਲ ਕੋਲ। ਅੰਕਲ ਕੌਣ ਹੈ? ਅੰਕਲ ਆਪਣਾ ਇੱਕੋ ਹੀ ਹੈਗਾ, ਅੰਕਲ ਡਾਕਟਰ।
ਮੈਂ ਲੈ ਜੇ ਲਾਉਣੀ ਘੁੱਟ ਤੇ ਸ਼ਾਮਾਂ ਦਾ ਟਾਈਮ।
ਉਹ ਨਹੀਂ ਨਹੀਂ, ਇਹ ਕੰਮ ਨਹੀਂ, ਪਾਣੀ ਲੱਗੇ, ਦਵਾਈ ਲੱਗੇ ਨਾ ਖਾਣ, ਤੇ ਤਾਂ ਕਰਕੇ ਪਾਣੀ ਪਾਉਣ ਲੱਗੇ ਵਿੱਚ।
ਹਾਂ।
ਦਵਾਈ ਖਾਂਦੇ ਆ ਉਹਦੀ, ਕਾਹਦੀ ਅੰਕਲ ਖਾਂਦੇ ਜੇ?
ਮੈਂ ਨਹੀਂ, ਪੱਥਰੀ ਦੀ।
ਲੱਕ ਦੀ, ਪੱਥਰੀ ਦੀ ਦਵਾਈ ਖਾਂਦੇ ਨਾ। ਹਾਂ, ਜੇ ਤੁਹਾਡੇ ਕੋਲ ਇਲਾਜ ਹੈਗਾ ਵਾ ਗੁਰਦੇ ਦੀ ਪੱਥਰੀ ਦਾ ਤੇ ਸਾਨੂੰ ਕਮੈਂਟ।
ਪੱਥਰੀ ਦੀ ਦਵਾਈ। ਪਿੱਤੇ ਦੀ, ਪਿੱਤੇ ਦੀ।
ਹਾਂ, ਉਹ ਪਿੱਤੇ ਦੀ ਪੱਥਰੀ, ਕੋਈ ਪਿੱਤਾ ਹੀ ਹੁੰਦਾ, ਪਿੱਤੇ ਦੀ, ਗੁਰਦਾ ਹੋਰ, ਪਿੱਤੇ ਦੀ ਪੱਥਰੀ ਦਾ ਕੋਈ ਇਲਾਜ ਹੈਗਾ ਤੁਹਾਡੇ ਕੋਲ ਤੇ ਕਮੈਂਟ ਵਿੱਚ ਜ਼ਰੂਰ ਸਾਨੂੰ ਦੱਸਿਓ ਤੇ ਅਸੀਂ ਉਹ ਇਲਾਜ ਕਰਕੇ ਵੇਖਾਂਗੇ।
ਪਿੱਤੇ ਦੀ। ਹਾਂ। ਹਾਂ, ਇਹ ਕਰਕੇ ਮੈਂ ਖਾ ਲਈਏ, ਜਾਣ ਦਾ ਟਾਈਮ ਹੋ ਗਿਆ।
ਹਾਂ, ਜਾਣ ਦਾ ਟਾਈਮ ਹੋ ਗਿਆ ਅੰਕਲ ਦਾ। ਤੇ ਇੱਥੇ ਰੱਖੀਆਂ ਪੱਕੀਆਂ ਦਵਾਈਆਂ ਇਹਨੇ, ਕਿਉਂਕਿ ਇੱਥੋਂ ਵਾਲੀਆਂ ਦਵਾਈਆਂ ਨੇ ਜਿੱਥੇ ਜਿਹੜੀ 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 ਇੱਥੇ ਖਾਣੀ ਉਹ ਇੱਥੇ ਖਾ ਲੈਂਦੇ ਆ।
ਹਾਂ। ਹਾਂ।
ਤੇ ਹੁਣ ਵਿੱਚ ਥੋੜੇ ਥੋੜੇ ਬੂੰਦਾਂ ਪਾਉਣਗੇ ਤੇ ਪੀ ਲੈਣਗੇ। ਵੇਖਿਆ? ਤੇ ਕੋਈ ਨਹੀਂ, ਮਿਲਦੇ ਬਾਅਦ ਚ ਘਰ ਜਾ ਕੇ ਵਲੌਗ ਬਾਕੀ ਵਲੌਗ ਬਾਅਦ ਚ ਕੰਟੀਨਿਊ ਕਰਦੇ ਆ। ਅੱਜ ਤੇ ਸਾਰੀ ਦਿਹਾੜੀ ਫੇਰ ਮਿੱਟੀ 'ਚ ਹੀ ਲੰਘ ਗਈ। ਮੈਂ ਕਿਹਾ 4-5 ਦਿਨ ਮਿੱਟੀ 'ਚ ਚੱਲਣ ਡਿਆ ਕੰਮ ਸਾਡਾ ਤਾਂ ਹੁਣ।
ਵਧੀਆ ਹੋ ਗਿਆ, ਥਾਂ ਪੱਧਰਾ ਹੋ ਗਿਆ ਨਾ।
ਥਾਂ ਪੱਧਰਾ ਹੋ ਗਿਆ,
ਪੱਧਰਾ ਹੋ ਗਿਆ, ਮੀਂਹ ਕਣੀ ਦਾ ਪਤਾ ਨਹੀਂ ਹੁੰਦਾ।
ਮੀਂਹ ਕਣੀ ਦਾ।
ਹਾਂ, ਵਧੀਆ ਹੋ ਗਿਆ।
ਤੇ ਕੋਈ ਨਹੀਂ, ਮਿਲਦੇ ਤੁਹਾਨੂੰ ਬਾਅਦ ਚ। ਅੰਕਲ ਨੂੰ ਖਾਣ ਦੀ ਹੁਣ ਦਵਾਈ। ਖਾਓ ਖਾਓ ਅੰਕਲ ਦਵਾਈ ਤੇ ਖਵਾਣੀ ਇਹਦੀ, ਪੀਣ ਡੇ ਹੈਗੇ ਦਵਾਈ।
ਸੋ ਗਾਇਸ, ਹੁਣ ਆਏ ਹਾਂ ਘੁੰਮਣ ਫਿਰਨ, ਮੈਂ, ਡੈਡੀ ਤੇ ਇੰਦਰ। ਤੇ ਚਲੋ ਹੁਣ ਜਾਂਦੇ ਆ ਘਰੇ। ਜਿਵੇਂ ਤੁਸੀਂ ਅੱਜ ਵੇਖਿਆ, ਅੱਜ ਤੇ ਸਾਡੀ ਮਿੱਟੀ 'ਚ ਲੰਘ ਗਈ ਤੇ ਹੁਣ ਬਸ ਅੱਜ ਦਾ ਦਿਨ ਹੀ ਮਿੱਟੀ ਦਾ, ਤੇ ਮਿੱਟੀ ਦਾ ਕਰਤਾ ਸੀ ਐਂਡ। ਹੁਣ ਭਲਕੇ ਕਰਾਂਗੇ ਪੱਧਰੀ। ਤੇ ਕੋਈ ਨਹੀਂ, ਕੱਲ ਪੱਧਰੀ ਕਰਦੇ, ਕੱਲ ਦਾ ਵਲੌਗ ਬਣਾਵਾਂਗੇ ਥੋੜਾ ਬਹੁਤ। ਤੇ ਅੱਜ ਦਾ ਵਲੌਗ ਤੁਹਾਨੂੰ ਕਿਦਾਂ ਲੱਗਾ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸੋ ਗਾਇਸ, ਮੈਂ ਅੱਜ ਦਾ ਵਲੌਗ ਇੱਥੇ ਐਂਡ ਕਰਦਾ ਵਾਂ। ਜੇ ਤੁਹਾਨੂੰ ਵਲੌਗ ਚੰਗਾ ਲੱਗਾ, ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਓਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।